ਆਹ ਚੀਕੂ ਦਾ ਬੂਟਾ ਜਿਹੜਾ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਚੀਕੂ ਦੀ ਕਿਸਮ ਹੈਗੀ ਆ ਬਾਰਾਮਾਸੀ। ਇਹਦੇ ਬੂਟੇ ਸੇਲ ਨਹੀਂ ਕਰ ਰਹੇ ਆਪਾਂ, ਸਿਰਫ ਤੇ ਸਿਰਫ ਹਜੇ ਤਜਰਬਿਆਂ ਦੇ ਉੱਪਰ ਚੱਲ ਰਿਹਾ ਹੈਗਾ। ਬੂਟਾ ਲਗਭਗ 3 ਸਾਲ ਦਾ ਹੋਣ ਵਾਲਾ ਹੈਗਾ ਤੇ ਹੁਣ ਜਾ ਕੇ ਕਿਤੇ ਜਿਹੜਾ ਇਹਨੇ ਵਾਧਾ ਕਰਨਾ ਸ਼ੁਰੂ ਕੀਤਾ ਹੈਗਾ। ਪਹਿਲੇ 2 ਸਾਲ ਬਿਲਕੁਲ ਵਾਧਾ ਜਿਹੜਾ ਇਸ ਬੂਟੇ ਦਾ ਨਹੀਂ ਹੋਇਆ ਹੈਗਾ। ਚੀਕੂ ਦੇ ਵਿੱਚ ਇਹੋ ਮੁੱਖ ਚੀਜ਼ ਹੈਗੀ ਕਿ ਕੁਛ ਕਿਸਮਾਂ ਜਿਹੜੀਆਂ ਪਹਿਲੇ 2-3 ਸਾਲ ਬਿਲਕੁਲ ਵੀ ਨਹੀਂ ਵੱਧਦੀਆਂ ਤੇ ਉਦੋਂ ਬਾਅਦ ਵਧਣੀਆਂ ਸ਼ੁਰੂ ਹੁੰਦੀਆਂ ਤੇ ਫਿਰ ਐ ਨਹੀਂ ਪਤਾ 3-4 ਸਾਲ ਫਲ ਵੀ ਨਾ ਦੇਣ। ਵੈਸੇ ਜਿਹੜਾ ਚੀਕੂ ਦਾ ਬੂਟਾ ਸਹੀ ਫਲ ਹੈਗਾ, ਜਿਹੜਾ ਪੂਰਾ ਆਪਦੀ ਸਮਰੱਥਾ ਦੇ ਅਨੁਸਾਰ ਫਲ ਦੇਣਾ ਹੁੰਦਾ ਹੈਗਾ, ਉਹ 7-8 ਸਾਲ ਬਾਅਦ ਦੇਣਾ ਸ਼ੁਰੂ ਕਰਦਾ ਜੀ। ਚੀਕੂ ਦੇ ਬੂਟੇ ਨੂੰ ਕਾਫੀ ਲੰਮਾ ਸਮਾਂ ਚਾਹੀਦਾ ਹੁੰਦਾ ਹੈਗਾ। ਇਸੇ ਤਰ੍ਹਾਂ ਹੀ ਜੇ ਤੁਸੀਂ ਛੋਟਿਆਂ ਸਮੇਂ ਦੇ ਵਿੱਚ ਫਲ ਲੈਣ ਵਾਲੀਆਂ ਕਿਸਮਾਂ ਦੇ ਬਾਰੇ ਗੱਲ ਕਰੋ ਜਾਂ ਫਲਾਂ ਬਾਰੇ ਗੱਲ ਕਰੋ ਤਾਂ ਉਹਦੇ 'ਚ ਪਪੀਤਾ ਅਤੇ ਅਨਾਰ ਸਭ ਤੋਂ ਛੇਤੀ ਜਿਹੜਾ ਫਲ ਦੇਣਾ ਸ਼ੁਰੂ ਕਰਦੇ ਨੇ। ਚੀਕੂ, ਅੰਬ ਅਤੇ ਜਿਹੜਾ ਇਸੇ ਤਰ੍ਹਾਂ 2-3 ਹੋਰ ਕਿਸਮਾਂ ਨੇ ਜਿਹੜੀਆਂ ਕਿ ਫਲ ਦੇਣ ਦੇ ਵਿੱਚ ਕਾਫੀ ਲੰਮਾ ਸਮਾਂ ਲੈ ਜਾਂਦੀਆਂ ਨੇ। ਧੰਨਵਾਦ ਜੀ।